ਲੋਕ ਕਹਿੰਦੇ ਨੇ ਪੰਜਾਬ ਦਾ ਪਾਣੀ ਇਹ ਆ ਉਹ ਆ, ਇਹ ਫੈਕਟਰੀਆਂ ਨੇ ਆ ਕੇ ਸਾਡਾ ਪਾਣੀ ਦਾ ਜਿਹੜਾ ਇਹ ਖਤਮ ਕਰਤਾ ਪਾਣੀ।
ਪ੍ਰਦੂਸ਼ਣ ਬੋਰਡ ਆਉਂਦਾ ਸੀ ਜਦੋਂ ਫੈਕਟਰੀ ਚੱਲਦੀ ਤੀ, ਉਹਨਾਂ ਤੋਂ ਮੋਟੀਆਂ ਰਕਮਾਂ ਲੈ ਜਾਂਦੇ ਸੀ ਅੰਦਰ ਵੜ ਕੇ। ਇਹਦੇ ਬਾਰੇ ਕੋਈ ਮਸਲਾ ਹੱਲ ਨਹੀਂ ਹੋਇਆ।
ਇਹਨੂੰ ਦਸ ਸਾਲ ਹੋ ਗਏ ਜੀ ਬੋਰ ਚੱਲਦੇ ਨੂੰ, ਦਸ ਸਾਲ ਸਾਨੂੰ ਹੋ ਗਏ ਇਹਨਾਂ ਨੇ ਸਰਕਾਰਾਂ ਨਾਲ ਮੱਥਾ ਮਾਰਦਿਆਂ ਨੂੰ, ਪਰ ਇਹਨਾਂ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕੀ।
ਇੱਥੇ A D C, D C, pollution board, ਠੀਕ ਹੈ, ਐਸ ਡੀ ਓ ਸਭ ਉਰੇ ਆ ਕੇ ਵਾਗੇ, ਸਭ ਤੱਤੀਆਂ ਰੋਟੀਆਂ ਸੇਕ ਕੇ ਚਲੇ ਗਏ, ਸਾਨੂੰ ਭਰੋਸੇ ਦਵਾ ਦਵਾ ਚਲੇ ਗਏ, ਸਾਡਾ ਕੋਈ ਵੀ ਹੱਲ ਨਹੀਂ ਹੋਇਆ।
ਇਸੇ ਫੈਕਟਰੀ ਵਾਲੇ ਤੋਂ ਬਾਅਦ ਪ੍ਰਦੂਸ਼ਣ ਬੋਰਡ ਨੂੰ ਸਭ ਨੂੰ ਅਸੀਂ ਕੰਟਰੋਲ ਕਰਦੇ ਰਹੇ ਹਾਂ, ਦੱਸਦੇ ਰਹੇ ਹਾਂ ਵੀ ਬਾਈ ਸਾਡਾ ਪਾਣੀ ਆ ਜਿਹੜਾ ਤੁਸੀਂ ਇਹ ਬੋਰ ਧਰਤੀ 'ਚ ਆ ਕਰਦੇ, ਪਰ ਲੇਕਿਨ ਪ੍ਰਦੂਸ਼ਣ ਬੋਰਡ ਤੇ ਕੋਈ ਅਸਰ, ਇਹਨਾਂ ਅਫਸਰਾਂ ਤੇ ਕੋਈ ਅਸਰ ਨਹੀਂ ਹੈਗਾ।
ਇਸ ਕੈਮੀਕਲ ਨੇ ਸੀਮਿੰਟ, ਜਿਹੜਾ ਸੀਮਿੰਟ ਸੀਮਿੰਟ ਇੰਨਾ ਖਤਰਨਾਕ ਹੁੰਦਾ, ਉਹ ਸੀਮਿੰਟ ਦਾ ਕਲਰ ਵੀ ਚੱਕ ਦਿੱਤਾ।
ਜਦ ਅਸੀਂ ਡਾਕਟਰਾਂ ਕੋਲੇ ਗਏ, ਗੁਰਦੇ ਖਤਮ, ਤੇ ਚਾ ਸਾਰਿਆਂ ਨੂੰ ਚਾਰਾਂ ਨੂੰ ਇੱਕੇ ਬਿਮਾਰੀ ਵੀ ਇਹ ਮਤਲਬ। ਫਿਰ ਅਸੀਂ ਨੇ ਜਦ ਦੇਖਿਆ ਕਿ ਨਾ ਇੱਥੇ ਡਾਕਟਰ ਪੰਜਾਬੀ ਯੂਨੀਵਰਸਿਟੀ ਤੋਂ ਆਏ ਇੱਥੇ ਚੈੱਕ ਕਰਨ ਵਾਸਤੇ, ਉਹਨਾਂ ਨੇ ਦੱਸਿਆ ਵੀ ਇਹਦੇ 'ਚ ਕੈਮੀਕਲ ਆ, ਤਾਂ ਸਾਨੂੰ ਪਤਾ ਲੱਗਿਆ ਵੀ ਇਹ ਇਹਨਾਂ ਦੇ ਗੁਰਦੇ ਨੇ ਜਿਹੜੇ ਕਿ ਨਾ ਇੱਕ ਕੈਮੀਕਲ ਕਾਰਨ ਦੇ ਖਤਮ ਹੋ ਗਏ, ਇਸ ਕਰਕੇ ਉਹਨਾਂ ਦੀ ਚਾਰਾਂ ਦੀ ਡੈਥ ਹੋ ਗਈ।
ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਜੋ ਅੱਜ ਕੱਲ੍ਹ ਦੀ ਸਰਕਾਰ ਬਿਲਕੁਲ ਵੀ ਨਹੀਂ ਸੋਚ ਰਹੀ। ਠੀਕ ਆ, ਲੋਕਾਂ ਨੂੰ ਦਸ ਦਸ ਕਰੋੜ ਰੁਪਏ ਦੇ, ਸੌ ਸੌ ਕਰੋੜ ਰੁਪਏ ਦੇ ਐਲਾਨ ਪ੍ਰੋਜੈਕਟ ਕਰਦੀ ਫਿਰਦੀ ਹੈ, ਪਰ ਪਾਣੀ ਦਾ ਕੋਈ ਵੀ ਹੱਲ ਨਹੀਂ ਹੋ ਰਿਹਾ। ਇਹ ਰੰਗ ਪਾਣੀ ਦਾ ਇਹੋ ਜਿਹਾ, ਇਹ ਬਾਰਿਸ਼ ਦਾ ਪਾਣੀ ਵੀ ਕਲਰ ਚੇਂਜ ਕਰ ਦਿੰਦਾ ਹੈ। ਠੀਕ ਹੈ, ਸਾਨੂੰ ਦਲਾਸੇ ਦਿੰਦੇ ਨੇ ਡੀ ਸਾਹਿਬ ਵੀ ਤੁਹਾਨੂੰ ਨਹਿਰੀ ਪਾਣੀ ਲਾ ਦਈਏ। ਨਹਿਰੀ ਪਾਣੀ ਕਿੰਨੇ ਕੁ ਦਿਨ ਲਾ ਦੋਗੇ? ਆ ਜਾ ਕੇ ਦੇਖ ਲਓ, ਇੱਕ ਮਹੀਨਾ ਹੋ ਗਿਆ ਨਹਿਰੀ ਪਾਣੀ ਨਹੀਂ ਆਇਆ।
ਇਹ ਸੂਆ ਕਿ ਨਾ ਇਹਦੇ ਵਿੱਚ ਪਾਣੀ ਹੈ ਹੀ ਨਹੀਂ। ਲੋਕ ਕਹੀ ਹਾਂ ਇਹ ਪਾਣੀ ਤਾਂ ਬਾਹਰ ਭੇਜ ਦਿੰਦੇ ਨੇ, ਆਹ ਸੂਏ ਖਾਲੀ ਨੇ, ਇਹ ਖਾਲੀ ਸੂਏ ਬਸ ਕਰੋੜਾਂ ਰੁਪਏ ਦਾ ਲੈ ਕੇ ਕਿ ਨਾ ਆਹ ਖਾਲੀ ਪਏ ਨੇ।
ਉਧਰ ਜਾ ਕੇ ਆਪਣੇ ਮਾਝੇ ਇਲਾਕੇ ਦੇ ਵਿੱਚ ਹੜ੍ਹ ਆਏ ਪਏ ਨੇ, ਇੱਧਰ ਇੱਕ ਸੂਆ ਵੀ ਨਹੀਂ ਚੱਲਦਾ, ਤੇ ਦੋ ਸੌ ਏਕੜ ਜ਼ਮੀਨ ਕੀ ਕਰੂਗੀ? ਅਸੀਂ ਤਾਂ ਲਾਲ ਪਾਣੀ ਦਾ ਮੋਟਰ ਪਾ ਕੇ ਆਪਣੀ ਫਸਲ ਬ- ਬਚਾਉਣੀ ਆ।
ਵੀ ਜੇ ਸਾਡਾ ਕੋਈ ਮਸਲਾ ਹੱਲ ਹੋ ਗਿਆ ਜਲਦ ਤੋਂ ਜਲਦ ਠੀਕ ਹੈ ਜੀ, ਨਹੀਂ ਉਸ ਤੋਂ ਬਾਅਦ ਕੋਈ ਅਸੀਂ ਆਪਣਾ ਅੱਗੇ ਵੱਡਾ ਸੰਘਰਸ਼ ਵਿੱਢਾਂਗੇ, ਰੋਡ ਜਾਮ ਕਰਾਂਗੇ। ਇਹਦਾ ਕੋਈ ਮਸਲਾ ਜਲਦ ਤੋਂ ਜਲਦ ਹੱਲ ਕਰਵਾਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Live Punjabi TV ਦੇ ਨਾਲ ਤੇ ਮੈਂ ਹਾਂ ਮਨਪ੍ਰੀਤ ਕੌਰ। ਪੰਜਾਬ ਦੇ ਲੋਕਾਂ ਨੂੰ ਆਪਣੇ ਪਾਣੀ ਦੇ ਲਈ ਵੀ ਜਿਹੜਾ ਸੰਘਰਸ਼ ਹੈ ਉਹ ਕਰਨਾ ਪੈ ਰਿਹਾ, ਤੇ ਅੱਜ ਅਸੀਂ ਪਾਣੀ ਦੇ ਨਾਲ ਸੰਬੰਧਿਤ ਇੱਕ ਇਹੋ ਜਿਹੀ ਸਟੋਰੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ ਇੱਕ ਵਾਰ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤਾਂ ਪਿੱਛੇ ਪੈਲੀ ਤੁਸੀਂ ਦੇਖ ਸਕਦੇ ਹੋ, ਇਹ ਪਾਣੀ ਜਿਹੜਾ ਤੁਹਾਨੂੰ ਦਿਖਿਆ ਦੇਖ ਰਹੇ ਹੋ ਤੁਸੀਂ, ਇਹ ਪਾਣੀ ਜਿਹੜਾ ਤੁਹਾਨੂੰ ਦਿਖਾਇਆ ਜਾ ਰਿਹਾ ਹੈ, ਪਾਣੀ ਜਿਹੜਾ ਇਹ ਟਰਾਂਸਪੇਰੈਂਟ ਕਲਰ ਦਾ ਨਹੀਂ ਹੈ। ਕਹਿੰਦੇ ਪਾਣੀ ਦਾ ਕੋਈ ਰੰਗ ਨਹੀਂ ਹੁੰਦਾ, ਇਹ ਕੋਕਾ ਕੋਲਾ ਰੰਗ ਦਾ ਪਾਣੀ ਹੈ। ਤੇ ਤੁਹਾਨੂੰ ਅਜਿਹਾ ਲੱਗ ਰਿਹਾ ਹੋਵੇਗਾ ਦੇਖਣ ਤੋਂ ਬਾਅਦ ਕਿ ਇਹਨਾਂ ਖੇਤਾਂ ਦੇ ਵਿੱਚ ਕੋਕਾ ਕੋਲਾ ਡੁੱਲੀ ਪਈ ਹੈ ਜਾਂ ਫਿਰ ਕਾਲੇ ਰੰਗ ਦਾ ਪਾਣੀ ਇਸ ਖੇਤਾਂ ਦੇ ਵਿੱਚ ਮੌਜੂਦ ਹੈ। ਤਾਂ ਇਸ ਦੇ ਪਿੱਛੇ ਕਾਰਨ ਕੀ ਹੈ, ਤੁਹਾਨੂੰ ਦੱਸ ਦਈਏ ਖੇਤਾਂ ਦੇ ਲਾਗੇ ਬਿਲਕੁਲ ਇੱਕ ਮੋਟਰ ਹੈ ਜਿਹੜੀ ਲੱਗੀ ਹੋਈ ਹੈ। ਤੁਹਾਨੂੰ ਦੱਸ ਦਈਏ ਇਸੇ ਏਰੀਆ ਦੇ ਵਿੱਚ ਕੁਝ ਸਮਾਂ ਪਹਿਲਾਂ ਇੱਥੇ ਇੱਕ ਰੰਗ ਦੀ ਕੈਮੀਕਲ ਦੀ ਫੈਕਟਰੀ ਹੋਇਆ ਕਰਦੀ ਸੀਗੀ। ਉਸ ਫੈਕਟਰੀ ਜਿਹੜੀ ਹੈ ਉਸ ਦਾ ਕੈਮੀਕਲ ਜ਼ਮੀਨ ਦੇ ਵਿੱਚ ਹੀ ਕੰਪਨੀ ਨੇ ਜਿਹੜਾ ਡੰਪ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਪਾਣੀ। ਪਹਿਲਾਂ ਤਾਂ ਪਾਣੀ ਠੀਕ ਆਉਂਦਾ ਰਿਹਾ, ਪਰ ਲਗਾਤਾਰ ਦਸ ਸਾਲਾਂ ਤੋਂ ਇਸ ਮੋਟਰ ਤੇ ਜਿਹੜਾ ਹੈ ਦਸਾਂ ਸਾਲਾਂ ਤੋਂ ਕੋਕਾ ਕੋਲਾ ਰੰਗ ਦਾ ਪਾਣੀ ਜਿਹੜਾ ਹੈ ਉਹ ਆ ਰਿਹਾ। ਤੁਹਾਨੂੰ ਦੱਸ ਦਈਏ ਇਸ ਵਕਤ ਅਸੀਂ ਮੌਜੂਦ ਹੈਗੇ ਆ ਭਵਾਨੀਗੜ੍ਹ ਦੇ ਲਾਗੇ ਪਿੰਡ ਆਲੋ ਅਰਖ ਦੇ ਲਾਗੇ, ਜਿੱਥੇ ਕਿ ਇਹ ਮੋਟਰ ਹੈਗੀ ਆ, ਜਿੱਥੇ ਕਿ ਇਹ ਪਾਣੀ ਜਿਹੜਾ ਕੋਕਾ ਕੋਲਾ ਰੰਗ ਦਾ ਇਹਨਾਂ ਦੀ ਮੋਟਰ ਚੋਂ ਨਿਕਲ ਰਿਹਾ ਹੈ। ਹਾਲਾਂਕਿ ਇਹ ਪਾਣੀ ਇੰਨਾ ਜ਼ਹਿਰੀਲਾ ਕਿ ਇਹਨਾਂ ਦੇ ਪਰਿਵਾਰ ਦੇ ਚਾਰ ਜੀਆਂ ਦੀ ਵੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦੀ ਇਹ ਜ਼ਮੀਨ ਹੈ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕਦੋਂ ਤੋਂ ਇਹ ਪ੍ਰੋਬਲਮ ਆ ਰਹੀ ਤੁਹਾਨੂੰ?
ਇਹ ਜੀ ਦਸ ਸਾਲ ਹੋ ਗਏ ਜੀ ਇਸ ਨੂੰ ਪ੍ਰੋਬਲਮ ਆਉਂਦੇ ਨੂੰ। ਇਹ ਜ਼ਿਲ੍ਹਾ ਸੰਗਰੂਰ, ਪਿੰਡ ਆਲਵਰਖਾ, ਭਵਾਨੀਗੜ੍ਹ ਦੇ ਨਾਭਾ ਰੋਡ ਦੇ ਕੋਲ ਇਹ ਮੋਟਰ ਲੱਗੀ ਹੋਈ ਹੈ ਜੀ।
ਹੂੰ
ਇਹ ਜਦ ਪਹਿਲਾਂ ਪਾਣੀ ਲੇਵਲ ਉੱਪਰ ਹੁੰਦੇ ਤੇ ਉਦੋਂ ਪਾਣੀ ਦੇ ਪਤਾ ਨਹੀਂ ਸਾਨੂੰ ਲੱਗਿਆ। ਇਹ ਮੇਰੇ ਭਾਈ ਪੀਂਦੇ ਰਹੇ ਤੇ ਇੱਥੇ ਖੇਤ 'ਚ ਕੰਮ ਕਰਦੇ ਤੇ ਪੀਂਦੇ ਸੀ। ਉਦੋਂ ਬਾਅਦ ਜਦ ਇਹ ਪੀਣ ਤੋਂ ਬਾਅਦ ਅਸੀਂ ਬੋਰ ਡੂੰਘੇ ਕਰਾਏ, ਮੈਂ ਪੈਨਸ਼ਨ ਆ ਕੇ ਜਦ ਬੋਰ ਡੂੰਘਾ ਕਰਾਇਆ ਤਿੰਨ ਸੌ ਤੀਹ ਫੁੱਟ, ਤਾਂ ਇੱਕਦਮ ਲਾਲ ਪਾਣੀ ਆਇਆ।
ਹੂੰ
ਲਾਲ ਪਾਣੀ ਹੋਣ ਕਰਕੇ ਕਿ ਨਾ ਇਹ ਜਿਹੜਾ ਪ੍ਰਦੂਸ਼ਣ ਬੋਰਡ ਕੰਟਰੋਲ ਵਾਲਿਆਂ ਨੇ, ਇਹਨਾਂ ਨੂੰ ਵੀ ਅਸੀਂ ਬਹੁਤ ਡੀਸੀ ਸਾਹਿਬ ਨੂੰ ਵੀ ਕਿਹਾ, ਪਰ ਇਹਨਾਂ ਨੇ ਕਿਸੇ ਨੇ ਸੁਣੀ ਨਹੀਂ ਸਾਡੀ। ਇਸ ਕਰਕੇ ਕਿ ਨਾ ਜਿਹੜਾ ਪਾਣੀ ਆ ਇਹ ਬਹੁਤ ਧਰਤੀ ਦਾ ਉਹਨਾਂ ਨੇ ਹੇਠਲਾ ਖਰਾਬ ਕਰਤਾ। ਪੰਜਾਬ ਦੇ ਜਿੰਨਾ ਵੀ ਪਾਣੀ ਸੀ, ਇਹ ਲੋਕ ਕਹਿੰਦੇ ਨੇ ਪੰਜਾਬ ਦਾ ਪਾਣੀ ਇਹ ਆ ਉਹ ਆ, ਇਹ ਫੈਕਟਰੀਆਂ ਨੇ ਆ ਕੇ ਸਾਡਾ ਪਾਣੀ ਦਾ ਜਿਹੜਾ ਇਹ ਖਤਮ ਕਰਤਾ ਪਾਣੀ।
ਹੂੰ
ਅਸੀਂ ਇਹਨਾਂ ਨੂੰ ਪਾਣੀ ਪੀਣ ਕਰਕੇ ਸਾਡੇ ਬੱਚਿਆਂ ਦਾ, ਆਉਣ ਵਾਲੇ ਬੱਚਿਆਂ ਦਾ ਔਰ ਕੈਂਸਰ ਜੈਸੀਆਂ ਬਿਮਾਰੀਆਂ ਪੈਦਾ ਕਰ ਰਿਹਾ। ਇਹਦੀ ਫਸਲ ਵੀ ਅਸੀਂ ਨਹੀਂ ਖਾਂਦੇ, ਉਹ ਵੀ ਮੰਡੀ ਸਿੱਟ ਕੇ ਅਸੀਂ ਆਉਂਦੇ ਹਾਂ ਜੀ। ਤੇ ਅਸੀਂ ਜੇ ਅਗਰ ਨਾ ਗੌਰਮੈਂਟ ਇਹਨਾਂ ਕੀ ਧਿਆਨ ਕਰਿਆ ਭਗਵੰਤ ਮਾਨ ਜੀ ਨੇ, ਤਾਂ ਅਸੀਂ ਕਿਨਾ ਰਾਜਾ ਨਾਲ ਗੱਲ ਕਰਕੇ ਰਾਜਾ ਗਰੁੱਪ ਨਾਲ ਤਾਂ ਅਸੀਂ ਸੜਕ ਜਾਮ ਕਰਾਂਗੇ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੇ ਇੱਥੇ ਦਾ ਜਿਹੜਾ ਪਾਣੀ ਹੈ ਉਹ ਖਰਾਬ ਹੈ ਜਾਂ ਪਾਣੀ ਦੇ ਵਿੱਚ ਜ਼ਹਿਰ ਮਿਲਿਆ ਹੋਇਆ?
ਇਹਨੂੰ ਦਸ ਸਾਲ ਹੋ ਗਏ ਜੀ ਬੋਰ ਚੱਲਦੇ ਨੂੰ, ਦਸ ਸਾਲ ਸਾਨੂੰ ਹੋ ਗਏ ਇਹਨਾਂ ਨੇ ਸਰਕਾਰਾਂ ਨਾਲ ਮੱਥਾ ਮਾਰਦਿਆਂ ਨੂੰ, ਪਰ ਇਹਨਾਂ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕੀ, ਨਾ ਹੀ ਇਹਨਾਂ ਦੇ ਕੋਈ ਅਸਰ ਆ ਸਰਕਾਰਾਂ ਤੇ।
ਹੂੰ ਹੂੰ
ਬਸ ਆਉਂਦੇ ਨੇ ਆਪਣੇ ਪੰਜ ਸਾਲ ਪੂਰੇ ਕਰਕੇ ਕਿ ਨਾ ਦੂਸਰੇ ਸਮਾ ਜਾਂਦੇ ਨੇ, ਦੂਸਰਾ ਫੇਰ ਆ ਜਾਂਦਾ।
ਬਸ ਇਹ ਉੱਥੇ ਦੀ ਉੱਥੇ ਹੀ ਪਿਆ।
ਤੇ ਕੈਮੀਕਲ ਫੈਕਟਰੀ ਜਿਹੜੀ ਤੁਹਾਡੇ ਇਹ ਬੋਰ ਜਿਹੜਾ ਤੁਸੀਂ ਕੀਤਾ, ਮੋਟਰ ਲਗਾਈ ਹੈ, ਤੋਂ ਕਿੰਨੀ ਕੁ ਦੂਰੀ ਤੇ ਸੀਗੀ?
ਇਹ ਫੈਕਟਰੀ ਇੱਥੋਂ ਜਾ ਕੇ ਜੀ ਸਾਰੀ ਦੋ ਸੌ ਸੌ ਫੁੱਟ ਨਾਲ ਫੈਕਟਰੀ ਆ, ਰੋਡ ਆ, ਰੋਡ ਦੇ ਨਾਲ ਫੈਕਟਰੀ ਆ ਜੀ।
ਹੂੰ
ਇਸੇ ਫੈਕਟਰੀ ਵਾਲੇ ਤੋਂ ਬਾਅਦ ਪ੍ਰਦੂਸ਼ਣ ਬੋਰਡ ਨੂੰ ਸਭ ਨੂੰ ਅਸੀਂ ਕੰਟਰੋਲ ਕਰਦੇ ਰਹੇ ਹਾਂ, ਦੱਸਦੇ ਰਹੇ ਹਾਂ ਵੀ ਬਾਈ ਸਾਡਾ ਪਾਣੀ ਆ ਜਿਹੜਾ ਤੁਸੀਂ ਇਹ ਬੋਰ ਧਰਤੀ 'ਚ ਆ ਕਰਦੇ, ਪਰ ਲੇਕਿਨ ਕ- ਪ੍ਰਦੂਸ਼ਣ ਬੋਰਡ ਤੇ ਕੋਈ ਅਸਰ ਹੀ ਨਹੀਂ, ਇਹਨਾਂ ਅਫਸਰਾਂ ਤੇ ਕੋਈ ਅਸਰ ਨਹੀਂ ਹੈਗਾ।
ਹੂੰ
ਪਰ ਇਹਨਾਂ ਨੇ ਕੀ ਗਰੀਬ ਜਨਤਾ ਨੂੰ, ਜ਼ਿਮੀਂਦਾਰ ਨੂੰ ਕੁਛ ਚੀਜ਼ ਸਮਝਦੇ ਨਹੀਂ ਹੈਗੇ ਇਹ।
ਹੂੰ
ਕਿਉਂਕਿ ਇਹਨਾਂ ਦੇ ਕੋਲੇ ਕੋਈ ਉਹ ਆ, ਇਹ ਅਫਸਰ ਆਪਣੇ ਲੈਵਲ ਬਦਲੇ ਆਪਣੇ ਜ- ਪ੍ਰਯੋਗ ਨਜਾਇਜ਼ ਆ ਕਰਕੇ ਤਾਂ ਇਹ ਪ੍ਰਦੂਸ਼ਣ ਬੋਰਡ ਨੇ ਜਿਹੜਾ ਆ ਮਤਲਬ ਇਹ ਕੰਮ ਕਰਾਇਆ ਹੈ। ਇਹ ਸਾਰਾ ਫੈਕਟਰੀ ਦੇ ਮਾਲਕ ਨੇ ਆਪ ਤਾਂ ਕੈਨੇਡਾ ਬਹਿ ਗਿਆ, ਪਰ ਲੇਕਿਨ ਆਉਣ ਵਾਲੇ ਇਹ ਜਿਹੜੀ ਸੌ ਦੋ ਸੌ ਏਰੀਏ ਦੀ ਉਹ ਆ, ਇਹ ਸਾਰਾ ਲੋਕਾਂ ਦਾ ਕੰਮ ਖ- ਮਤ ਖਤਮ ਕਰਤਾ।
ਹੂੰ
ਆਉਣ ਵਾਲੇ ਬੱਚਿਆਂ ਦੀ ਭਵਿੱਖ ਆ, ਕੈਂਸਰ ਜਿਹੀਆਂ ਬਿਮਾਰੀਆਂ ਫੈਲਦੀਆਂ ਨੇ, ਚਮੜੀ ਦਾ ਰੋਗ ਵਗੈਰਾ ਸਾਰਾ ਫੈਲਦਾ ਹੈ।
ਹੂੰ ਹੂੰ ਫੈਕਟਰੀ ਹਜੇ ਵੀ ਇੱਥੇ ਹੀ ਹੈ ਜਾਂ ਫਿਰ ਬੰਦ ਕਰ ਦਿੱਤੀ ਗਈ ਹੈ ਹੁਣ?
ਇਹ ਮੈਮ ਫੈਕਟਰੀ ਮਤਲਬ ਹੋ ਗਈ ਉਹਨੂੰ ਪੰਜ ਸੱਤ ਸਾਲ ਬੰਦ ਕਰੀ ਨੂੰ। ਜਦੋਂ ਇਸ ਦਾ ਜ਼ਿਆਦਾ ਪਾਣੀ ਖਰਾਬ ਹੋਣ ਕਰਕੇ ਬਾਵਜੂਦ ਉਹਦੇ ਖੇਤਾਂ ਦੇ ਵਿੱਚ ਪੈਣ ਲੱਗ ਗਿਆ, ਇਹ ਪਿੰਡ ਵੱਲ ਨੂੰ ਵੀ ਪਾਣੀ ਜਾਣ ਲੱਗ ਗਿਆ।
ਹੂੰ
ਤੇ ਇਹ ਉਸ ਤੋਂ ਬਾਅਦ ਜਦੋਂ ਜ਼ਿਆਦਾ ਚਰਚਾ ਹੋਣ ਲੱਗ ਗਈ, ਫੈਕਟਰੀ ਦੇ ਮਾਲਕ ਇਹ ਫੈਕਟਰੀ ਨੂੰ ਉਰੋਂ ਵੇਚ ਕੇ ਮਤਲਬ ਗਾਹਾਂ ਕਿਸੇ ਪਾਸੇ ਚਲੇ ਗਏ।
ਹੂੰ
ਚੱਲ ਉਸ ਤੋਂ ਬਾਅਦ ਅਸੀਂ ਅਸੀਂ ਦੀ ਗੌਰ ਕਰੀ, ਮਤਲਬ ਭਾਲ ਕਰੀ, ਪ੍ਰਦੂਸ਼ਣ ਬੋਰਡ ਦੇ ਚੇਅਰਮੈਨ ਸਾਹਿਬ ਨੂੰ ਵੀ ਮਿਲੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਕਹਿੰਦੇ ਵੀ ਅਸੀਂ ਡੀਸੀ ਸਾਹਿਬ ਨੂੰ ਫੋਨ ਕਰਿਆ, ਡੀਸੀ ਸਾਹਿਬ ਨੂੰ ਫੋਨ ਕਰਿਆ ਵੀ ਤੁਹਾਡਾ ਸਰਕਾਰ ਜਲਦ ਤੋਂ ਜਲਦ ਮਸਲਾ ਹੱਲ ਕਰੂਗੀ।
ਹੂੰ
ਇਹਦਾ ਵੀ ਕੋਈ ਮਸਲਾ ਹੱਲ ਨਹੀਂ ਹੋਇਆ ਜੀ। ਇਹ ਪ੍ਰਦੂਸ਼ਣ ਬੋਰਡ ਆਉਂਦਾ ਸੀ ਜਦੋਂ ਫੈਕਟਰੀ ਚੱਲਦੀ ਤੀ, ਉਹਨਾਂ ਤੋਂ ਮੋਟੀਆਂ ਰਕਮਾਂ ਲੈ ਜਾਂਦੇ ਸੀ ਅੰਦਰ ਵੜ ਕੇ, ਇਹਦੇ ਬਾਰੇ ਕੋਈ ਮਸਲਾ ਹੱਲ ਨਹੀਂ ਹੋਇਆ।
ਹੂੰ
ਜਦੋਂ ਇਹ ਫੈਕਟਰੀ ਚੱਲਦੀ ਤੀ, ਇਹਦਾ ਕੈਮੀਕਲ ਦਾ ਧੂੰਆਂ ਛੱਡਿਆ ਜਾਂਦਾ ਸੀ ਰਾਤ ਨੂੰ, ਇਹ ਫਸਲਾਂ ਵੀ ਉਦੋਂ ਬਰਬਾਦ ਹੁੰਦੀਆਂ ਤੇ ਆ ਬੰਦਿਆਂ ਦੇ ਸਾਹ ਵੀ ਘੁੱਟੇ ਜਾਂਦੇ ਸੀ, ਬਹੁਤ ਮਤਲਬ ਸਿਹਤ ਲਈ ਹਾਨੀਕਾਰਕ ਸੀ।
ਹੂੰ ਹੂੰ ਹੂੰ
ਹੁਣ ਇਹ ਪਾਣੀ ਮਤਲਬ ਪਹਿਲਾਂ ਦੋ ਸੌ ਫੁੱਟ ਬੋਰ ਸੀ, ਉਦੋਂ ਬਾਅਦ ਹੁਣ ਇਹ ਤਿੰਨ ਸੌ ਫੁੱਟ ਬੋਰ ਡੂੰਘੇ ਕਰਾਏ ਜਦੋਂ ਅਸੀਂ, ਤਿੰਨ ਸੌ ਫੁੱਟ ਤੱਕ ਵੀ ਜਾ ਕੇ ਲਾਲ ਪਾਣੀ ਨਿਕਲਣਾ ਸ਼ੁਰੂ ਹੋ ਗਿਆ।
ਹੂੰ ਹੂੰ
ਇਹ ਜਿਹੜਾ ਲਾਲ ਪਾਣੀ ਨਿਕਲਦਾ, ਨਾ ਤਾਂ ਉਰੇ ਕੋਈ ਮਜ਼ਦੂਰ ਕੰਮ ਕਰ ਸਕਦਾ, ਉਹਨੂੰ ਵੀ ਪ੍ਰੋਬਲਮ ਆਉਂਦੇ ਨੇ, ਖਾਜ ਹੁੰਦੀ ਹੈ, ਤੇ ਪਿੰਡ ਵੱਲ ਨੂੰ ਵੀ ਪਾਣੀ ਜਾਣ ਲੱਗ ਗਿਆ।
ਹੂੰ
ਹੁਣ ਛੋਟੇ ਜ਼ਿਮੀਂਦਾਰ ਨੇ ਕਿਸਾਨ, ਚਾਰ ਚਾਰ ਕਿੱਲੇ ਪੈਲੀ ਹੈ, ਹੁਣ ਇਹਨੂੰ ਵੇਚ ਕੇ ਕਿੱਧਰ ਜਾਣ?
ਹੂੰ
ਇਹ ਪਾਣੀ ਤੋਂ ਬਿਨਾਂ ਤਾਂ ਕੋਈ ਫਸਲ ਹੁੰਦੀ ਨਹੀਂ ਹੈਗੀ ਜੀ।
ਹੂੰ
ਹੁਣ ਜਿਹੜਾ ਮਹਿਕਮਾ ਆਉਂਦਾ, ਕਹਿੰਦੇ ਜੀ ਸੂਏ ਚੋਂ ਨਹਿਰੀ ਪਾਣੀ ਦੇ ਦਿੰਦੇ ਆ। ਨਹਿਰੀ ਪਾਣੀ ਕਿੰਨਾ ਕੁ ਦੇ ਦੇਣਗੇ ਜੀ? ਇੱਕ ਹਫ਼ਤਾ ਸੂਆ ਚੱਲਦਾ, ਦਸ ਦਿਨ, ਉਦੋਂ ਬਾਅਦ ਝੋਨੇ 'ਚ ਤਾਂ ਆਪਾਂ ਨੂੰ ਜ਼ਰੂਰਤਾਂ ਪੈਂਦੀਆਂ ਨੇ ਨਾ ਜਿਹੜੀਆਂ ਸਰ।
ਹੂੰ ਹੂੰ ਸੰਗਰੂਰ ਭਗਵੰਤ ਮਾਨ ਹੋਣਾ ਦਾ ਆਪਣਾ ਇਲਾਕਾ ਹੈ ਤੇ ਉਹਨਾਂ ਦੇ ਤੱਕ ਗੁਹਾਰ ਲਗਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਦੇ?
ਹਾਂਜੀ ਹਾਂ ਮੈਮ ਜੀ, ਕਈ ਵਾਰ ਸਰਕਾਰਾਂ ਨੂੰ ਅਰਜ਼ੀਆਂ ਦੇਤੀਆਂ, ਕੋਰਟ 'ਚ ਵੀ ਅਰਜ਼ੀਆਂ ਪਾਤੀਆਂ, ਸਾਰੀਆਂ ਦੇਤੀਆਂ। ਹੁਣ ਸਾਡਾ ਬਸ ਇੱਕੋ ਇੱਕ ਪਲਾਨ ਹੈ ਵੀ ਜੇ ਸਾਡਾ ਕੋਈ ਮਸਲਾ ਹੱਲ ਹੋ ਗਿਆ ਜਲਦ ਤੋਂ ਜਲਦ ਠੀਕ ਹੈ ਜੀ, ਨਹੀਂ ਉਸ ਤੋਂ ਬਾਅਦ ਕੋਈ ਅਸੀਂ ਆਪਣਾ ਅੱਗੇ ਵੱਡਾ ਸੰਘਰਸ਼ ਵਿੱਢਾਂਗੇ, ਰੋਡ ਜਾਮ ਕਰਾਂਗੇ, ਇਹਦਾ ਕੋਈ ਮਸਲਾ ਜਲਦ ਤੋਂ ਜਲਦ ਹੱਲ ਕਰਵਾਵਾਂਗੇ।
ਹੂੰ ਹੂੰ ਬਾਪੂ, ਇਹ ਪੈਲੀ ਜਿਹੜੀ ਹੈ ਤੁਹਾਡੀ ਅ, ਕਿੰਨੇ ਕਿੱਲੇ ਦੀ ਜਿਹੜੀ ਪੈਲੀ ਹੈਗੀ ਹੈ ਤੇ ਕਿੰਨੇ ਕਿੱਲੇ ਨੇ?
ਇੱਥੇ ਜੀ ਘੱਟੋ ਘੱਟ ਨਾ ਸਾਰੇ ਲਵੇ ਦੋ ਬੋਰਾਂ ਦੇ ਇਹ ਦੋ ਸੌ ਵਿੱਘੇ ਜ਼ਮੀਨ ਆ, ਤਿੰਨ ਸੌ ਵਿੱਘੇ ਜ਼ਮੀਨ ਦੇ ਪਾਣੀ ਆ ਜਿਹੜਾ ਕਿ ਨਾ ਇਹ ਬਰਬਾਦ ਕਰਤਾ।
ਹੂੰ ਹੂੰ।
ਤੇ ਜੇ ਜਿੱਦਾਂ ਆਪਾਂ ਆਪਾਂ ਦੇਖ ਰਹੇ ਹਾਂ ਕਿ ਇੱਥੇ ਫਸਲ ਵੀ ਲੱਗੀ ਹੋਈ ਹੈ ਤੇ ਪਾਣੀ ਜਿਹੜਾ ਜ਼ਹਿਰੀਲਾ ਹੈ ਕਾਫੀ ਜ਼ਿਆਦਾ ਨਾ, ਵੀ ਤੁਸੀਂ ਦੱਸਿਆ ਵੀ ਪਰਿਵਾਰਕ ਮੈਂਬਰਾਂ ਦੀ ਡੈਥ ਹੋ ਗਈ ਇਹ ਪਾਣੀ ਪੀਣ ਤੋਂ ਬਾਅਦ, ਤਾਂ ਇਹ ਫਸਲ ਵੀ ਖਰਾਬ ਕਰਦਾ ਹੈ।
ਇਹ ਫਸਲ ਜਿਹੜੀ ਫਸਲ ਇਹਦੇ ਵਿੱਚੋਂ ਮਤਲਬ ਡਾਕਟਰ ਨੇ ਇੱਥੇ ਚੈੱਕ ਕਰੀ ਸੀ, ਜਿਹੜੀ ਫਸਲ ਇਹਦੇ ਵਿੱਚੋਂ ਨਿਕਲਦੀ ਆ ਉਹ ਕੈਂਸਰ ਨਿਕਲਦਾ, ਉਹ ਝਾੜ ਝਾੜ ਅੱਧਾ ਰਹਿ ਜਾਂਦਾ ਇਹਦੇ 'ਚ।
ਹਾਂ ਹਾਂ
ਬਾਕੀ ਜਿਹੜਾ ਹੁਣ ਕੋਈ ਵੀ ਚੀਜ਼ ਆ ਜਿਸੇ ਆਪਾਂ ਫੁੱਲ ਦੇ ਉੱਤੇ ਛਿੜਕਦੇ ਆ, ਉਹਦਾ ਜਿਹੜਾ ਫਲ ਹੁੰਦਾ ਉਹਨੂੰ ਜਦ ਖਾਵਾਂਗੇ ਉਹ 'ਚ ਕੈਮੀਕਲ ਹੋਊਗਾ, ਕੈਮੀਕਲ ਹੋਊਗਾ ਤਾਂ ਕੈਂਸਰ ਜਿਹੀ ਬਿਮਾਰੀਆਂ ਹੋਣਗੀਆਂ।
ਹੂੰ ਹੂੰ
ਤੇ ਤਾਂ ਹੀ ਸੰਗਰੂਰ ਜ਼ਿਲ੍ਹੇ ਵਿੱਚ ਸਭ ਤੋਂ ਜ਼ਿਆਦਾ ਕੈਂਸਰ ਸੰਗਰੂਰ ਜ਼ਿਲ੍ਹੇ 'ਚ ਫੈਲਿਆ ਹੈ।
ਹੂੰ
ਤੇ ਇਹਦੇ ਕਰਕੇ ਅਸੀਂ ਇਹ ਫਸਲ ਸਾਨੂੰ ਅਸੀਂ
ਜਿਹੜੀ ਇਹ ਫਸਲ ਹੈ ਇਹ ਵੀ ਆਖਰ ਨੂੰ ਸਰਕਾਰਾਂ ਖਰੀਦਦੀਆਂ ਨਹੀਂ, ਕੋਈ ਵੀ ਤੈਨੂੰ ਮਤਲਬ ਖਾਂਦਾ ਮਤਲਬ ਇਨਸਾਨ ਖਾਂਦੇ ਨੇ ਕੋਈ ਮਤਲਬ ਜਿਹੜੀ ਆਪਾਂ ਝੋਨਾ ਸਿੱਟਦੇ ਆ, ਕਣਕ ਸਿੱਟਦੇ ਆ, ਚਲੋ ਅਸੀਂ ਤਾਂ ਵੇਚ ਦਿੰਦੇ ਆ, ਕਿਸੇ ਨੂੰ ਹੋਰ ਤਾਂ ਨਹੀਂ ਪਤਾ ਹੈਗਾ ਵੀ ਇਹਦਾ ਮਸਲਾ ਵੀ ਕਿਵੇਂ ਆ, ਕੀ ਇਹ 'ਚ ਜ਼ਹਿਰ ਪਈ ਹੋਈ ਹੈ, ਕੀ ਹੈ ਜੀ।
ਹੂੰ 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 ਹੂੰ
ਇਹ ਸਿਹਤ ਲਈ ਹਰੇਕ ਦੇ ਹਾਨੀਕਾਰਕ ਹੈ, ਇਹ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ ਹੈ।
ਕਹਿੰਦੇ ਪਾਣੀ ਕਹਿੰਦੇ ਪਹਿਲਾਂ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇੱਥੇ ਤੁਹਾਡੇ ਇੱਕ ਬੋਰਡ ਵੀ ਲਗਾ ਦਿੱਤਾ ਸੀ ਕਿ ਪਾਣੀ ਦੂਸ਼ਿਤ ਹੈ, ਹਾਨੀਕਾਰਕ ਹੈ, ਹੁਣ ਉਹ ਬੋਰਡ ਕਿੱਥੇ ਗਿਆ?
ਹਾਂਜੀ ਹਾਂ, ਅਸੀਂ ਬੋਰਡ ਨੂੰ ਤਿੰਨ ਚਾਰ ਵਾਰ ਅਪੀਲ ਕਰ ਚੁੱਕੇ ਜੀ, ਮਹਿਕਮੇ ਨੂੰ ਚਾਰ ਵਾਰ ਉਹਨਾਂ ਲਵੇ ਜਾਇਆ ਏ, ਬਸ ਫੋਨ ਕਰ ਦਿੰਦੇ ਨੇ ਤੁਹਾਡੇ ਲਵੇ ਅਫਸਰ ਆਉਣਗੇ ਜੀ, ਕੋਈ ਸੁਣਵਾਈ ਨਹੀਂ ਹੋਈ।
ਹੂੰ ਹੂੰ
ਅਸੀਂ ਕਿਹਾ ਵੀ ਸਾਨੂੰ ਕੋਈ ਮਤਲਬ ਬੋਰਡ ਡੂੰਘਾ ਕਰਾ ਕੇ ਦਿਓ ਜੀ, ਇਹਦਾ ਕੋਈ ਪਾਣੀ ਦਾ ਮਸਲਾ ਹੱਲ ਕਰਕੇ ਦਿਓ। ਇਹਦੇ ਕੋਈ
ਜਿਹੜਾ ਬੋਰਡ ਲੱਗਿਆ ਸੀ ਜੀ, ਜਿਹੜਾ ਬੋਰਡ ਲਗਾਇਆ ਸੀ ਕਿ ਪਾਣੀ ਪੀਣ ਲਾਇਕ ਨਹੀਂ ਹੈ, ਉਹ ਬੋਰਡ ਕਿੱਥੇ ਗਿਆ ਹੁਣ?
ਹਵਾ ਹਨੇਰੀ ਨਾਲ ਇਹ ਆ ਇਹਦੀ ਮੋਟਰ ਤੇ ਲੱਗਿਆ ਹੋਇਆ, ਮੇਰਾ ਇਹਦੇ ਹਨੇਰੀ ਨਾਲ ਉੱਡ ਗਿਆ ਜੀ।
ਬੋਰਡ ਤਾਂ ਜੀ ਹਵਾ ਨੇ ਪੱਟਿਆ ਗਿਆ ਜੀ, ਇਹਦੀ ਮੋਟਰ ਦੇ ਬੋਰਡ ਲੱਗਾ ਹੋਇਆ ਜੀ, ਇਹ ਮੋਟਰ ਪੱਟਿਆ ਗਿਆ ਜੀ।
ਹਾਂ, ਤੁਹਾਡੇ ਤੁਹਾਡੇ ਵੀ ਮੋਟਰ ਤੇ ਇਦਾਂ ਦਾ ਹੀ ਪਾਣੀ ਆਉਂਦਾ?
ਹਾਂ ਜੀ ਹਾਂ ਹਾਂ, ਇੱਦਾਂ ਦੇ ਪਾਣੀ ਹੈ ਜੀ, ਇੱਦਾਂ ਦਾ ਜੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਡੀ ਮੋਟਰ ਨੂੰ?
ਸਾਡੀ ਮੋਟਰ ਨੂੰ ਹੋ ਗਏ ਦਸ ਸਾਲ ਤੋਂ ਉੱਤੇ ਹੋ ਗਏ ਜੀ।
ਤੇ ਉਦੋਂ ਦਾ ਹੀ ਇਦਾਂ ਦਾ ਪਾਣੀ ਆ ਰਿਹਾ?
ਇੱਦਾਂ ਹੀ ਪਾਣੀ ਆ ਰਿਹਾ, ਇੱਦਾਂ ਦਾ ਜੀ।
ਤਾਂ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਦਈਏ ਕਿ ਬਾਪੂ ਹੋਣਾ ਦਾ ਕੁੜਤਾ ਜਿਹੜਾ ਆ ਤੁਸੀਂ ਦੇਖ ਸਕਦੇ ਹੋ, ਆ ਤਸਵੀਰਾਂ, ਇਹ ਪਾਣੀ ਦਾ ਕਲਰ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਸ ਕਲਰ ਦਾ ਪਾਣੀ ਆਉਂਦਾ ਤੇ ਇਹਨਾਂ ਦੇ ਕੱਪੜਿਆਂ ਦੇ ਉੱਤੇ ਵੀ ਪੂਰਾ ਦਾ ਪੂਰਾ ਲੱਗਿਆ ਹੋਇਆ। ਤਾਂ ਬਾਈ ਹੋਣਾ ਕੋ ਬੋਤਲ ਫੜੀ ਹੈ, ਬਾਈ ਉਧਰ ਨਾ ਉਧਰ ਜਿੱਥੇ ਚੜਾ ਹੈ ਉੱਥੇ ਪਾਣੀ ਡੋਲ ਕੇ ਇੱਕ ਵਾਰ ਦਿਖਾ ਦਿਓ। ਤਾਂ ਬਿਲਕੁਲ ਆ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਬਿਲਕੁਲ ਕੋਕ ਦੇ ਵਾਂਗੂ ਜਿਹੜਾ ਪਾਣੀ ਨਿਕਲਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਉਹ ਕੈਮੀਕਲ ਹੈ ਜਿਹੜਾ ਕਿ ਫੈਕਟਰੀ ਲਗਾਈ ਗਈ ਸੀਗੀ। ਹੁਣ ਫੈਕਟਰੀ ਜਿਹੜੀ ਹੈ ਪੰਜ ਸੱਤ ਸਾਲ ਹੋ ਗਏ ਫੈਕਟਰੀ ਬੰਦ ਹੈ, ਪਰ ਤੁਹਾਨੂੰ ਦੱਸ ਦਈਏ ਕਿ ਇੱਥੇ ਲਾਗੇ ਦੇ ਏਰੀਆਜ਼ ਦੇ ਵਿੱਚ ਪਾਣੀ ਜਿਹੜਾ ਇੱਥੇ ਪਹੁੰਚ ਚੁੱਕਾ ਹੈ ਤੇ ਇਹੀ ਪਾਣੀ ਅੱਗੇ ਫਸਲਾਂ ਵੀ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਵੀ ਖਰਾਬ ਕਰ ਰਿਹਾ। ਤਾਂ ਤਕਰੀਬਨ ਲਾਗੇ ਲਾਗੇ ਜਿੰਨੀਆਂ ਵੀ ਫਸਲਾਂ ਹੈ ਉਹਨਾਂ ਦੇ ਵਿੱਚ ਵੀ ਇਹ ਪਾਣੀ ਜਾਂਦਾ ਹੋਏਗਾ। ਤਾਂ ਇਹਨਾਂ ਦਾ ਕਹਿਣਾ, ਜਿਹੜੇ ਕਿ ਜ਼ਮੀਨ ਦੇ ਓਨਰ ਨੇ, ਇਹਨਾਂ ਦਾ ਕਹਿਣਾ ਕਿ ਆਪਾਂ ਫਸਲ ਵੇਚ ਦਿੰਨੇ ਆ। ਡਾਕਟਰਾਂ ਨੇ ਚੈੱਕ ਵੀ ਕੀਤੀ ਸੀ ਫਸਲ, ਤਾਂ ਉਹਨਾਂ ਕਿਹਾ ਸੀਗਾ ਕਿ ਇੱਥੋਂ ਕਣਕ ਦੀ ਬਜਾਏ ਜਾਂ ਜਿਹੜਾ ਖਾਣ ਲਈ ਅੰਨ ਹੈ ਉਸ ਦੀ ਬਜਾਏ ਕੈਂਸਰ ਨਿਕਲਦਾ ਹੈ, ਇੱਕ ਤਰ੍ਹਾਂ ਨਾਲ ਜ਼ਹਿਰ ਨਿਕਲਦਾ, ਤਾਂ ਅਸੀਂ ਮੰਡੀਆਂ ਦੇ ਵਿੱਚ ਫਸਲ ਜਿਹੜੀ ਹੈ ਸੁੱਟ ਕੇ ਆ ਜਾਂਦੇ, ਪਰ ਕੋਈ ਨਾ ਕੋਈ ਤਾਂ ਇਸ ਫਸਲ ਨੂੰ ਖਾਂਦਾ ਹੋਏਗਾ, ਤਾਂ ਜੋ ਵੀ ਇਸ ਨੂੰ ਖਾਂਦਾ ਹੋਏਗਾ ਉਸ ਨੂੰ ਬਿਮਾਰੀਆਂ ਜਿਹੜੀਆਂ ਨੇ ਜ਼ਰੂਰ ਲੱਗਣਗੀਆਂ। ਤਾਂ ਬਾਪੂ ਜੀ, ਕਿੰਨੇ ਤੁਹਾਡੇ ਸੀਰੀ ਕੰਮ ਕਰਦੇ ਸੀ ਇੱਥੇ?
ਇੱਥੇ ਨੌਕਰ ਕੰਮ ਕਰਦੇ ਨੇ ਜੀ, ਉਹਨਾਂ ਨੂੰ ਵੀ ਅਸੀਂ ਡਿਟੋਲ ਨਾਲ ਡੇਲੀ ਡੇਲੀ ਇਹਨੂੰ ਮਤਲਬ ਦਿੰਦੇ ਹਾਂ ਪਾਉਣ ਵਾਸਤੇ, ਕੱਪੜੇ ਧੋਂਦੇ ਹਾਂ, ਤਾਂ ਇੱਥੇ ਕਿ ਨਾ ਉਹ ਮਤਲਬ ਸੁਰੱਖਿਅਤ ਰਹਿੰਦਾ ਹੈ ਵੀ।
ਹੂੰ ਹੂੰ
ਇਹ ਪਾਣੀ ਵੀ ਹੁਣ ਘਰੋਂ ਲਿਆਉਂਦੇ ਨੇ ਜੀ ਪੀਣ ਵਾਸਤੇ, ਆਪਣਾ ਪਾਣੀ ਵੀ ਉਹ ਵਰਤ ਨਹੀਂ ਸਕਦੇ ਹੈਗੇ
ਹਾਂ,
ਹੂੰ
ਖੇਤ ਦਾ, ਕਿਉਂਕਿ ਪਾਣੀ ਜਿੰਨੀਆਂ ਵੀ ਮੋਟਰਾਂ ਨੇ ਉਰੇ ਇਲਾਕਾ ਹੈ ਉਰੇ ਉਰੇ ਇਹ ਨਹੀਂ ਹੈਗਾ ਵੀ ਬੰਦਾ ਖੇਤ 'ਚ ਕੰਮ ਕਰਨ ਲੱਗੇ ਆਪਣਾ ਪਾਣੀ ਪੀ ਲੂਗਾ।
ਹੂੰ
ਇਹ ਆਪਣੀਆਂ ਪਿੰਡੋਂ ਪਾਣੀ ਭਰ ਕੇ ਲਿਆਉਂਦਾ ਜੀ ਪੀਣ ਵਾਸਤੇ। ਉਰੇ ਕੋਈ ਇਸ ਤਰ੍ਹਾਂ ਦਾ ਹੈ ਨਹੀਂ ਉਰੇ ਸਹੂਲਤ ਪਾਣੀ ਵਾਲੀ।
ਹੂੰ
ਇੰਨਾ ਪਾਣੀ ਕੈਮੀਕਲ ਹੈ, ਜ਼ਹਿਰ ਹੈ ਕੋਰੀ, ਇਹ ਸਿਹਤ ਲਈ ਹਾਨੀਕਾਰਕ ਹੈ।
ਹੂੰ
ਪਹਿਲਾ ਦਰਜਾ ਪਾਣੀ ਨੂੰ ਦਿੱਤਾ ਗਿਆ ਆਪਾਂ ਨੂੰ ਗੁਰੂ ਮਾਤਾ ਧਰਤ ਮਹੱਤ, ਪਾਣੀ ਤੋਂ ਬਿਨਾਂ ਤਾਂ ਆਪਣਾ ਕੁਛ ਹੈ ਨਹੀਂ ਜੀ, ਪਹਿਲਾ ਪਾਣੀ ਹੈ।
ਜੀ। ਹੂੰ
ਹੁਣ ਜਦੋਂ ਪਾਣੀ ਇੰਨਾ ਮਾੜਾ ਹੋਣ ਲੱਗ ਗਿਆ, ਮਤਲਬ ਉਰੇ ਧਰਤੀ ਦੇ ਵਿੱਚ ਸਰਕਾਰਾਂ ਦਾ ਕੋਈ ਧਿਆਨ ਨਹੀਂ ਹੈਗਾ ਇਹਦੇ ਵੱਲ।
ਹੂੰ
ਸਰਕਾਰਾਂ ਨੂੰ ਵੀ ਅਪੀਲ ਹੈ ਵੀ ਇਹਦੇ ਬਾਰੇ ਜਲਦ ਤੋਂ ਜਲਦ ਧਿਆਨ ਕਰਿਆ ਜਾਵੇ, ਨਹੀਂ ਉਸ ਤੋਂ ਬਾਅਦ ਅਸੀਂ ਕੋਈ ਅੱਗੇ ਦਾ ਪ੍ਰੋਗਰਾਮ ਲੀਕ ਕੇ ਅਸੀਂ ਰੋਡ ਜਾਮ ਕਰਾਂਗੇ ਜੀ।
ਬਾਪੂ ਜੀ, ਬਥੇਰੀਆਂ ਤੁਸੀਂ ਅਰਜ਼ੀਆਂ ਦੇ ਲੀਆਂ, ਕਹਿੰਦੇ ਵੀ ਸੁਣਵਾਈ ਕੋਈ ਨਹੀਂ ਹੋ ਰਹੀ, ਪਰਿਵਾਰ ਦੇ ਜੀ ਵੀ ਗਵਾਏ, ਤਾਂ ਪਤਾ ਕਦੋਂ ਲੱਗਾ ਤੁਹਾਨੂੰ ਪਰਿਵਾਰ ਦੇ ਜੀਆਂ ਨੇ ਉਹ ਪਾਣੀ ਪੀਤਾ? ਤੁਸੀਂ ਚੈੱਕ ਕਰਾਇਆ ਸੀ ਡਾਕਟਰ ਕੋ, ਕੀ ਰਿਪੋਰਟ 'ਚ ਕੀ ਆਇਆ ਸੀ, ਅਸਲ ਪ੍ਰੋਬਲਮ ਕੀ ਆਈ ਸੀ?
ਸਾਰੇ ਹਾਂ, ਇਹ ਪ੍ਰੋਬਲਮ ਇਹੀ ਆਈ ਸੀ ਜਦ ਅਸੀਂ ਡਾਕਟਰਾਂ ਕੋਲੇ ਗਏ, ਗੁਰਦੇ ਖਤਮ ਤੇ ਚਾ ਸਾਰਿਆਂ ਨੂੰ, ਚਾਰਾਂ ਨੂੰ ਇੱਕੇ ਬਿਮਾਰੀ ਵੀ ਇਹ ਮਤਲਬ।
ਹੂੰ
ਫਿਰ ਅਸੀਂ ਨੇ ਜਦ ਦੇਖਿਆ ਕਿ ਨਾ ਇੱਥੇ ਡਾਕਟਰ ਪੰਜਾਬੀ ਯੂਨੀਵਰਸਿਟੀ ਤੋਂ ਆਏ ਇੱਥੇ ਚੈੱਕ ਕਰਨ ਵਾਸਤੇ, ਉਹਨਾਂ ਨੇ ਦੱਸਿਆ ਵੀ ਇਹਦੇ 'ਚ ਕੈਮੀਕਲ ਆ, ਤਾਂ ਸਾਨੂੰ ਪਤਾ ਲੱਗਿਆ ਵੀ ਇਹ ਇਹਨਾਂ ਦੇ ਗੁਰਦੇ ਨੇ ਜਿਹੜੇ ਕਿ ਨਾ ਇੱਕ ਕੈਮੀਕਲ ਕਾਰਨ ਦੇ ਖਤਮ ਹੋ ਗਏ, ਇਸ ਕਰਕੇ ਉਹਨਾਂ ਦੀ ਚਾਰਾਂ ਦੀ ਡੈਥ ਹੋ ਗਈ।
ਹੂੰ ਬਾਪੂ ਜੀ, ਤੁਹਾਡੇ ਘਰ ਚੋਂ ਵੀ ਪੀਤਾ ਪਾਣੀ ਕਿਸੇ ਨੇ ਇਦਾਂ ਦਾ?
ਹਾਂ ਜੀ, ਹਾਂ ਜੀ, ਪੀਤਾ।
ਬਿਮਾਰੀ ਕੋਈ ਹੋਈ?
ਮੈਂ ਬਿਮਾਰ ਹਾਂ ਹਰ ਟਾਈਮ ਜੀ।
ਹਰ ਟਾਈਮ ਬਿਮਾਰ ਰਹਿੰਦੇ ਹੋ?
ਹਾਂ, ਮੈਂ ਹੁਣ ਤਾਂ ਖਾਣਾ ਕੱਪ ਫੈਲਾਂ ਲੱਗੇ ਹੋਏ ਮੇਰੇ ਲੀਵਰ ਦੀ ਬਹੁਤ, ਪੇਟ ਦੀ ਬਾਹਲੀ ਪ੍ਰੋਬਲਮ ਆ ਜੀ।
ਹੂੰ ਤੇ ਕੀ ਕੀ ਪ੍ਰੋਬਲਮ ਕੀ ਆਈ ਤੁਹਾਨੂੰ ਜ਼ਿਆਦਾਤਰ? ਪੇਟ ਦੀ ਜ਼ਿਆਦਾ ਪ੍ਰੋਬਲਮ ਹੈ ਨਾ।
ਹਾਂ, ਬਾਹਲੀ। ਹੁਣ ਵੀ ਸਾਡੇ ਪਾਣੀ ਨਿੱਤਰਿਆ, ਹੁਣ ਵੀ ਐਡਾ ਡਰਮ ਭਰਿਆ ਪਿਆ ਜੀ। ਹੁਣ ਵੀ ਉਰੇ ਖੜ੍ਹ ਜਾਓ, ਹੁਣ ਵੀ ਅਸੀਂ ਬਈਏ ਨੂੰ ਟੈਲੀਫੋਨ ਮਾਰਦੇ ਰੋ ਚੱਕ ਲਿਆਊਗਾ।
ਹੂੰ ਹੂੰ
ਐਡੀ ਬੋਤਲ ਮੈਂ ਭਰ ਕੇ ਲਿਆ ਪਾਣੀ ਦੀ, ਕਿਹੜੀ ਮੈਂ ਆਪ ਪੀਣਾ ਉਰੇ ਆ ਕੇ।
ਹੂੰ ਹੂੰ
ਮੇਰੇ ਪਹਿਲਾਂ ਹੀ ਪੱਤਰਕਾਰ ਦੇਖ ਕੇ ਤੇ ਗਾ ਸਾਰੇ ਦੇਖ ਕੇ ਤੇ ਘਰੇ, ਹੁਣ ਵੀ ਘਰੇ ਉਰੋਂ ਚ ਕਾਗਜ਼ ਚਕਾ ਸਕਦਾ, ਅਲਟਰਾਸਾਊਂਡ ਕਾਪੀ ਸਾਰੀ ਚਕਾ ਸਕਦਾ ਜੀ।
ਹੂੰ ਹੂੰ ਪਰ ਬਾਪੂ ਜੀ, ਲਾਗੇ ਦੀਆਂ ਕਿੰਨੀਆਂ ਕਿੰਨੀਆਂ ਜ਼ਮੀਨਾਂ ਦੇ ਵਿੱਚ ਇਦਾਂ ਦਾ ਹੀ ਪਾਣੀ ਆਇਆ ਪਿਆ ਆ।
ਜ਼ਮੀਨਾਂ ਇੱਕ ਆਹ ਮੋਟਰ ਵੀ ਹੈ, ਆਹ ਮੋਟਰ ਵੀ ਹੈਗੀ ਆ ਜੀ, ਅਸੀਂ ਝੂਠ ਬੋਲਦੇ, ਉਹ ਦੋ ਦੋ ਮੋਟਰਾਂ ਹੋਰ ਨੇ, ਸਭ ਚਾਰ ਪੰਜ ਮੋਟਰਾਂ ਨੇ, ਚਾਰ।
ਹੂੰ ਚਾਰ ਪੰਜ ਮੋਟਰਾਂ 'ਚ ਇਦਾਂ ਦਾ ਹੀ ਪਾਣੀ ਆ ਰਿਹਾ।
ਹਾਂ, ਇੱਦਾਂ ਦਾ ਹੀ ਪਾਣੀ ਹੈ ਜੀ।
ਹੂੰ ਤਾਂ ਹੁਣ ਕੀ ਲੱਗਦਾ ਬਾਪੂ, ਕੀ ਕਿਵੇਂ ਹੱਲ ਹੋਊਗਾ ਇਹਦਾ, ਕਿੱਦਾਂ ਲੱਗਦਾ?
ਇਹਦਾ ਗਵਰਨਮੈਂਟ ਦਾ ਜੀ ਅਸੀਂ ਤਾਂ ਬੇਨਤੀ ਓ ਕਰ ਸਕਦੇ ਹਾਂ ਪਰ ਭਗਵੰਤ ਮਾਨ ਜੀ ਨੂੰ ਕਹਿੰਦੇ ਵੀ ਜਿਹਦੇ ਦੋ ਸਰਕਾਰਾਂ ਕਾਂਗਰਸ ਅਕਾਲੀ ਸਰਕਾਰ ਚਲੀ ਗਈ ਆ, ਵੀ ਤੁਸੀਂ ਸਾਡਾ ਹੀਲਾ ਕਰੋ।
ਹੂੰ ਹੂੰ
ਹਾਂ, ਇਹਨਾਂ ਪਰਿਵਾਰਾਂ ਨੂੰ ਜਿਹੜੇ ਮਰ ਗਏ ਉਹਨਾਂ ਦਾ ਕੋਈ ਹੀਲਾ ਕਰੋ, ਉਹਨਾਂ ਦੇ ਜਵਾਕ ਰੋਲਦੇ ਨੇ ਹੈਂ, ਵੀ ਸਾਡਾ ਇਹਨਾਂ ਜ਼ਮੀਨਾਂ ਜਿਹੜੇ ਸਾਡੇ ਆਉਣ ਵਾਲੇ ਜਿਹੜੇ ਬੱਚੇ ਨੇ ਉਹਨਾਂ ਵਾਸਤੇ ਕੁਛ ਨਾ ਕੁਛ ਸੋਚੋ ਵੀ ਇਹ ਫਸਲਾਂ ਖਾ ਕੇ, ਪਰ ਬਾਕੀ ਜਿਹੜੇ ਲੋਕਾਂ ਨੂੰ ਬਿਮਾਰੀ ਫੈਲਦੀ ਆ ਹੈਂ, ਇਹ ਚੀਜ਼ਾਂ ਤੋਂ ਗੌਰਮੈਂਟ ਬਚਾ ਸਕਦੀ ਆ।
ਹੂੰ ਹੂੰ
ਗੌਰਮੈਂਟ ਸਭ ਕੁਛ ਆ, ਗੌਰਮੈਂਟ ਕੋਲ ਕੀ ਨਹੀਂ ਹੈਗਾ।
ਹੂੰ
ਇਹਦਾ ਇਹਦਾ ਟੈਲੀਫੋਨ ਹੁਣ ਕਰਿਆ ਜੀ, ਮੈਨੂੰ ਟੈਲੀਫੋਨ ਪਹਿਲਾਂ ਕਰ ਦਿੰਦਾ ਨਾ, ਮੈਂ ਸਾਰੇ ਕਾਗਜ਼ ਚੱਕ ਲਾਂ, ਸਾਰੇ ਕਾਗਜ਼
ਗੌ ਹਾਂ।
ਹੂੰ
ਸਾਰੇ ਅਲਟਰਾਸਾਊਂਡ ਸਮਝ ਸਾਰੇ ਚੱਕ ਲੈਂਦਾ।
ਹੂੰ
ਕਿੰਨੇ ਹੈਗੇ, ਪਹਿਲਾਂ ਪੱਤਰਕਾਰ ਘਰੇ ਦੇਖ ਕੇ ਮੇਰੇ ਸਾਰੇ ਦੇਖ ਗਏ ਨੇ।
ਕੰਧ ਲਵੇ ਸੀਮਿੰਟ ਵੀ ਖਰਾਬ ਕਰ ਰੱਖਿਆ।
ਹੂੰ
ਕੰਧ ਲਵੇ ਉਹ ਦਿੱਲੇ ਸੀਮੈਂਟ ਵੀ।
ਇਹ ਕੰਧ ਲਵੇ ਜਾ ਕੇ ਦੇਖੋ ਤੁਸੀਂ, ਕੈਮਰਾਮੈਨ ਨੂੰ ਕਹੋ ਵੀ ਅਪੀਲ ਕਰਦਾ ਵੀ ਉਹ ਕੰਧ ਕੋਲ ਜਾ ਕੇ ਦੇਖੋ, ਉਹ ਸੀਮਿੰਟ ਇਸ ਕੈਮੀਕਲ ਨੇ ਸੀਮਿੰਟ ਜਿਹੜਾ ਸੀਮਿੰਟ ਸੀਮਿੰਟ ਇੰਨਾ ਖਤਰਨਾਕ ਹੁੰਦਾ, ਉਹ ਸੀਮਿੰਟ ਦਾ ਕਲਰ ਵੀ ਚੱਕ ਦਿੱਤਾ। ਤੇ ਇਹਨਾਂ ਦੇ ਨਾਲ ਜਿਹੜੇ ਮੇਰੇ ਵਰਕਰ ਉਰੇ ਕੰਮ ਕਰਦੇ ਨੇ, ਇਹ ਮੇਰੇ ਫਾਦਰ ਸਾਹਿਬ ਦੀ ਮੇਰੀ ਮੋਟਰ ਹੈ, ਤੇ ਜਿਹੜੇ ਉਰੇ ਵਰਕਰ ਕਰਦੇ ਨੇ, ਵਰਕਰ ਸਾਡੇ ਕੰਮ ਕਰਕੇ ਛੱਡ ਕੇ ਭੱਜ ਜਾਂਦੇ, ਜੀਰੀ ਲਾਉਣ ਵਾਲੀ ਲੇਬਰ ਕੰਮ ਛੱਡ ਕੇ ਭੱਜ ਜਾਂਦੀ ਹੈ।
ਹੂੰ ਹੂੰ
ਉਹਨਾਂ ਦੇ ਨਾਲ ਉਹਨੂੰ ਪ੍ਰੋਬਲਮ ਆਉਂਦੀ ਹੈ ਕੈਂਸਰ ਦੀ, ਠੀਕ ਹੈ, ਤੇ ਚਮੜੀ ਦਾ ਰੋਗ ਲੱਗਦਾ, ਜਿਸ ਕਾਰਨ ਉਹਨੂੰ ਉਸ ਤੋਂ ਬਾਅਦ ਉਹਨਾਂ ਨੂੰ ਅਸੀਂ ਮੈਡੀਸਨ ਦਿੰਦੇ ਹਾਂ।
ਹੂੰ
ਮੈਡੀਸਨ ਤੋਂ ਬਾਅਦ ਉਹ ਆਪਣਾ ਮਾੜਾ ਮੋਟਾ ਕੰਮ ਕਰਦੇ ਹਨ।
ਹੂੰ ਨੌਜਵਾਨ ਹੋ ਤੁਸੀਂ, ਕਹਿੰਦੇ ਨੌਜਵਾਨ ਜਿਹੜੇ ਨੇ ਵੱਧ ਤਰੀਕੇ ਦੇ ਨਾਲ ਮਤਲਬ ਦੇਸ਼ ਦੇ ਵਿੱਚ ਹਿੱਸਾ ਪਾਉਂਦੇ ਨੇ। ਸਰਕਾਰ ਆਈ ਹੈ ਨਵੀਂ, ਕਹਿੰਦੇ ਵੀ ਅਸੀਂ ਆਮ ਲੋਕਾਂ ਦੀ ਸਰਕਾਰ ਹੈ, ਲੱਗਦਾ ਵੀ ਸੁਣਵਾਈ ਹੋ ਜੂ ਤੁਹਾਡੇ ਮਸਲੇ ਤੇ?
ਨਹੀਂ, ਸਾਨੂੰ ਇਸ ਗੱਲ ਤੇ ਸਾਨੂੰ ਕੋਈ ਵੀ ਇਸ ਇਸ ਗੱਲ ਤੇ ਸਾਨੂੰ ਕੋਈ ਵੀ ਵੱਡਾ ਸ਼ੱਕ ਨਹੀਂ ਹੈਗਾ ਵੀ ਸਾਡੀ
ਹੂੰ
ਸਾਡੀ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਮੈਡਮ ਨਰਿੰਦਰ ਕੌਰ ਭਰਾਜ ਖੁਦ ਉਹਦੇ ਐਮ ਐਲ ਏ ਨੇ, ਇਹ ਕੈਪਟ ਉਹਦੀ ਆਪਣਾ ਭਗਵੰਤ ਮਾਨ ਦਾ ਖੁਦ ਇਹ ਐਮ ਸੀ ਆਪਣਾ ਸੀ ਐਮ ਇਲਾਕਾ, ਸੀ ਐਮ ਇਲਾਕਾ, ਠੀਕ ਹੈ।
ਹੂੰ ਏਰੀਆ ਹੀ ਆ ਬਿਲਕੁਲ, ਸੇਮ ਇਲਾਕਾ।
ਇੱਥੇ ਕੋਈ ਵੀ ਹੱਲ ਨਹੀਂ ਹੁੰਦਾ। ਇੱਥੇ A D C, D C, pollution board, ਠੀਕ ਹੈ, ਐਸ ਡੀ ਓ ਸਭ ਉਰੇ ਆ ਕੇ ਵਾਗੇ, ਸਭ ਤੱਤੀਆਂ ਰੋਟੀਆਂ ਸੇਕ ਕੇ ਚਲੇ ਗਏ, ਸਾਨੂੰ ਭਰੋਸੇ ਦਵਾ ਦਵਾ ਚਲੇ ਗਏ, ਸਾਡਾ ਕੋਈ ਵੀ ਹੱਲ ਨਹੀਂ ਹੋਇਆ ਹਾਲ ਤੱਕ।
ਹੂੰ ਹੂੰ ਪਿਛਲੇ ਦਸਾਂ ਸਾਲਾਂ ਤੋਂ ਇਦਾਂ ਹੀ ਹੋ ਰਿਹਾ ਤੁਹਾਡੇ ਨਾਲ?
ਪਿਛਲੇ ਦਸਾਂ ਸਾਲਾਂ ਤੋਂ ਇੱਦਾਂ ਹੀ ਹੋ ਰਿਹਾ। ਉਰੇ ਕੈਮੀਕਲ ਦੀ ਇੱਕ ਮਠਾਰੂ ਫੈਕਟਰੀ ਸੀ, ਜਿਹਦੇ ਕਰਕੇ ਇਹ ਹੱਲ ਹੋਇਆ। ਪੂਰੀ ਦੋ ਸੌ ਏਕੜ ਜ਼ਮੀਨ ਬਰਬਾਦ ਹੁੰਦੀ ਆ, ਹਰ ਸਾਲ ਝਾੜ ਘਟਦਾ ਅਤੇ ਇਹ ਝਾੜ ਅਸੀਂ ਜਦੋਂ ਮੰਡੀਆਂ ਵਿੱਚ ਜਾਂਦੀ ਹੈ ਫਸਲ, ਅਸੀਂ ਤਾਂ ਨਹੀਂ ਖਰੀਦਦੇ, ਠੀਕ ਹੈ, ਅਸੀਂ ਤਾਂ ਆਪਣੇ ਘਰ ਜੋਗੇ ਨਹੀਂ ਖਰੀਦਦੇ, ਅਸੀਂ ਤਾਂ ਹੋਰ ਲਿਆਉਣੇ ਆ।
ਹੂੰ ਹੂੰ
ਇਹ ਜਿਹੜੇ ਲੋਕਾਂ ਨੂੰ ਜਾਂਦੀ ਹੋਊਗੀ ਉੱਥੇ ਕੈਂਸਰ ਦੀ ਬਿਮਾਰੀ ਫੈਲਾਉਂਦੀ ਹੈ, ਚਮੜੀ ਦੇ ਰੋਗ ਲਾਉਂਦੀ ਆ, ਹੋਰ ਕਈ ਤਰ੍ਹਾਂ ਦੀ ਬਿਮਾਰੀਆਂ ਲਾਉਂਦੀ ਨੇ।
ਹੂੰ ਹੂੰ
ਇਸ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਜੋ ਅੱਜ ਕੱਲ੍ਹ ਦੀ ਸਰਕਾਰ ਬਿਲਕੁਲ ਵੀ ਨਹੀਂ ਸੋਚ ਰਹੀ, ਠੀਕ ਆ।
ਹੂੰ ਹੂੰ
ਲੋਕਾਂ ਨੂੰ ਦਸ ਦਸ ਕਰੋੜ ਰੁਪਏ ਦੇ, ਸੌ ਸੌ ਕਰੋੜ ਰੁਪਏ ਦੇ ਐਲਾਨ ਪ੍ਰੋਜੈਕਟ ਕਰਦੀ ਫਿਰਦੀ ਹੈ, ਪਰ ਪਾਣੀ ਦਾ ਕੋਈ ਵੀ ਹੱਲ ਨਹੀਂ ਹੋ ਰਿਹਾ, ਠੀਕ ਹੈ।
ਹੂੰ
ਇਹ ਪਿੰਡ ਅਲਵਰਖ ਦਾ ਨਹੀਂ, ਲੁਧਿਆਣੇ ਵੀ ਜਾ ਕੇ ਦੇਖ ਲਓ ਅੰਨੇ ਕੇਸ ਚੱਲਦੇ ਨੇ, ਇਹ ਸੰਗਰੂਰ ਜ਼ਿਲ੍ਹੇ ਦੇ ਵੀ ਅੰਨੇ ਕੇਸ ਚੱਲਦੇ ਨੇ ਪਾਣੀ ਦੇ, ਪਰ ਸਰਕਾਰ ਕੋਈ ਵੀ ਹੱਲ ਨਹੀਂ ਕਰ ਰਹੀ।
ਹੂੰ ਹੂੰ
ਨਾ ਐਮ ਐਲ ਏ ਨੇ ਇੱਕ ਵਾਰ ਗੇੜਾ ਮਾਰਿਆ, ਨਾ ਭਗਵੰਤ ਮਾਨ ਦੇ ਕਿਸੇ ਆਫੀਸਰ ਨੇ ਗੇੜਾ ਮਾਰਿਆ, ਠੀਕ ਹੈ।
ਹੂੰ
ਅਤੇ ਉਸ ਤੋਂ ਬਾਅਦ ਜੇ ਇਹਨਾਂ ਮਸਲੇ ਦਾ ਹੱਲ ਹੁੰਦਾ ਤਾਂ ਠੀਕ ਆ, ਨਹੀਂ ਅਸੀਂ Patiala to Sangrur national highway H N H seven ਉਹ ਅਸੀਂ ਦੋ ਚਾਰ ਦਿਨ ਜਥੇਬੰਦੀ ਨਾਲ ਗੱਲ ਕਰਕੇ ਅਸੀਂ ਉਹ ਜਾਮ ਕਰਾਂਗੇ।
ਹੂੰ ਹੂੰ ਠੀਕ ਹੈ ਜੀ। ਤਾਂ
ਹੁਣ ਜਿਹੜਾ
ਸਾਨੂੰ ਸਰਕਾਰ ਨੂੰ ਇਹੀ
ਬਿਲਕੁਲ
ਫੈਕਟਰੀ ਦਾ ਪਾਣੀ, ਇਹ ਫੈਕਟਰੀ ਹੈ ਜੀ ਉਰੋਂ, ਉਦੋਂ ਫੈਕਟਰੀ ਦੇ ਵਿੱਚ ਤਾਂ ਕਿਸੇ ਆਮ ਬੰਦੇ ਨੂੰ ਵੜਨ ਨਹੀਂ ਦਿੱਤਾ ਜਾਂਦਾ ਸੀ।
ਹੂੰ
ਜਦੋਂ ਹੁਣ ਫੈਕਟਰੀ ਬੰਦ ਹੋਈ ਹੈ, ਵਿਕ ਗਈ, ਇਹਦੇ ਵਿੱਚ ਮਤਲਬ ਜੀ ਦੋ ਦੋ ਤਿੰਨ ਤਿੰਨ ਸੌ ਫੁੱਟ ਡੂੰਘੇ ਬੋਰ ਕਰਕੇ ਜਿਹੜਾ ਕੈਮੀਕਲ ਫੈਕਟਰੀ ਦਾ ਵਿੱਚ ਦੀ ਇਸ ਟਾਈਮ ਮੌਜੂਦ ਆ, ਉਹ ਉਹਦੇ ਵਿੱਚ ਪਾਣੀ ਛੱਡਿਆ ਜਾਂਦਾ ਸੀ।
ਡੰਪ ਕੀਤਾ ਹੋਇਆ।
ਹਾਂ, ਡੰਪ ਕੀਤਾ ਹੋਇਆ ਸੀ, ਉਹਦੇ ਵਿੱਚ ਪਾਣੀ ਛੱਡ ਦਿੰਦੇ ਆ ਇਹ ਫੈਕਟਰੀ ਜਿੰਨਾ ਵੀ ਕੈਮੀਕਲ ਤੀ, ਤਾਂ ਹੀ ਇਹ ਪਾਣੀ ਦੇ ਵਿੱਚ ਜ਼ਹਿਰ ਮਿਲੀ ਹੈ ਜੀ।
ਹੂੰ ਹੂੰ
ਇਹ ਸਾਰਾ ਪਾਣੀ ਜਿੰਨਾ ਵੀ ਹੁਣ ਵੀ ਇਸ ਟਾਈਮ ਉਹ ਪਾਣੀ ਦੇ ਜਿਹੜੇ ਚ ਬੱਚੇ ਹੌਦ ਬਣੇ ਹੋਏ ਨੇ ਵੱਡੇ ਵੱਡੇ, ਉਹ ਪਾਣੀ ਧਰਤੀ ਦੇ ਵਿੱਚ ਇਹਨਾਂ ਨੇ ਸਾਰਾ ਵਿੱਚ ਛੱਡਿਆ ਜੀ, ਉਸ ਕਰਕੇ ਸਾਰਾ ਪਾਣੀ ਖਰਾਬ ਹੋਇਆ ਹੈ।
ਹੂੰ ਠੀਕ ਹੈ ਜੀ। ਤਾਂ ਬਿਲਕੁਲ ਜੀ।
ਮੀਂਹ ਦਾ ਪਾਣੀ ਹੈ ਨਾ ਹੁੰਦਾ, ਜਦੋਂ ਮੀਂਹ ਦਾ ਜਦੋਂ ਬਾਰਿਸ਼ ਹੁੰਦੀ ਹੈ, ਇਹ ਰੰਗ ਪਾਣੀ ਦਾ ਇਹੋ ਜਿਹਾ, ਇਹ ਬਾਰਿਸ਼ ਦਾ ਪਾਣੀ ਵੀ ਕਲਰ ਚੇਂਜ ਕਰ ਦਿੰਦਾ, ਠੀਕ ਹੈ।
ਹੂੰ ਹੂੰ
ਸਾਨੂੰ ਦਿਲਾਸੇ ਦਿੰਦੇ ਨੇ ਡੀ ਸਾਹਿਬ ਵੀ ਤੁਹਾਨੂੰ ਨਹਿਰੀ ਪਾਣੀ ਲਾ ਦਈਏ, ਨਹਿਰੀ ਪਾਣੀ ਕਿੰਨੇ ਕੁ ਦਿਨ ਲਾ ਦੋਗੇ? ਆ ਜਾ ਕੇ ਦੇਖ ਲਓ, ਇੱਕ ਮਹੀਨਾ ਹੋ ਗਿਆ ਨਹਿਰੀ ਪਾਣੀ ਨਹੀਂ ਆਇਆ, ਠੀਕ ਹੈ।
ਹੂੰ
ਉਧਰ ਜਾ ਕੇ ਆਪਣੇ ਮਾਝੇ ਇਲਾਕੇ ਦੇ ਵਿੱਚ ਹੜ੍ਹ ਆਏ ਪਏ ਨੇ, ਇੱਧਰ ਇੱਕ ਸੂਆ ਵੀ ਨਹੀਂ ਚੱਲਦਾ, ਅਤੇ ਦੋ ਸੌ ਏਕੜ ਜ਼ਮੀਨ ਕੀ ਕਰੂਗੀ?
ਹੂੰ
ਅਸੀਂ ਤਾਂ ਲਾਲ ਪਾਣੀ ਦਾ ਮੋਟਰ ਪਾ ਕੇ ਆਪਣੀ ਫਸਲ ਬ ਬਚਾਉਣੀ ਆ। ਝਾੜ ਇਹਦਾ ਹੈ ਲੋਕਾਂ ਦਾ ਸੱਤ ਸੱਤ ਕੁਆਂਟਲ ਪ੍ਰਤੀ ਇੱਕ ਵਿੱਘੇ ਮਗਰ ਨਿਕਲਦਾ, ਸਾਡਾ ਚਾਰ ਚਾਰ ਕੁਆਂਟਲ ਰਹਿ ਜਾਂਦਾ।
ਹੂੰ
ਅਸੀਂ ਕਿੱਥੇ ਜਾਈਏ? ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਇਹਦਾ ਕੋਈ ਮਸਲੇ ਤੋਂ ਹੱਲ ਕੀਤਾ ਜਾਵੇ, ਠੀਕ ਹੈ, ਜਾਂ ਜਿਨ੍ਹਾਂ ਦਾ ਕੋਈ ਇਹਨਾਂ ਨੂੰ ਮੁਆਵਜ਼ਾ ਮਿਲੇ, ਸਾਡੇ ਬੋਰ ਵੱਡੇ ਲਾ ਕੇ ਦੇਣ, ਕੋਈ ਨਾ ਕੋਈ ਨਾ ਹੱਲ ਹੋਊ।
ਹੂੰ ਹੂੰ ਹੂੰ
ਵੱਡੇ ਵੱਡੇ ਮਸਲੇ ਸੁਲਝਾਉਂਦੀ ਹੈ ਸਰਕਾਰ, ਇਸ ਮਸਲੇ ਦਾ ਕੋਈ ਹੱਲ ਨਹੀਂ ਕਰ ਰਹੇ।
ਹੂੰ ਬਿਲਕੁਲ। ਤਾਂ ਜਿਹੜੀ ਨਹਿਰ ਦਾ ਪਾਣੀ ਇਹਨਾਂ ਨੂੰ ਲਗਾਉਣ ਦੇ ਲਈ ਕਿਹਾ ਜਾ ਰਿਹਾ, ਤਾਂ ਆਓ ਤੁਹਾਨੂੰ ਉਹ ਨਹਿਰ ਵੀ ਜਿਹੜੀ ਆ ਅਸੀਂ ਦਿਖਾ ਦਿੰਦੇ ਹਾਂ ਕਿ ਉਸ ਨਹਿਰ ਦੇ ਵੀ ਇਸ ਵਕਤ ਦੇ ਕਿਹੋ ਜਿਹੇ ਹਾਲਾਤ ਨੇ। ਤਾਂ ਬਿਲਕੁਲ ਆਲੋਵਰਕ ਪਿੰਡ ਦੇ ਵਿੱਚ ਅਸੀਂ ਮੌਜੂਦ ਆ, ਜਿਹੜਾ ਕਿ ਭਵਾਨੀਗੜ੍ਹ ਦੇ ਬਿਲਕੁਲ ਲਾਗੇ ਪਿੰਡ ਹੈ। ਤਾਂ ਹੁਣ ਇਸ ਦੇ ਵਿੱਚ ਜੋ ਕੈਮੀਕਲ ਫੈਕਟਰੀ ਬਣਾਈ ਗਈ ਸੀਗੀ, ਉਸ ਦਾ ਜਿਹੜਾ ਪਾਣੀ ਹੈ, ਕੈਮੀਕਲ ਜਿਹੜਾ ਪਾਣੀ ਦੇ ਵਿੱਚ ਮਿਲ ਕੇ ਲੋਕਾਂ ਦੀਆਂ ਮੋਟਰਾਂ 'ਚ ਆ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ, ਇਸ ਨਹਿਰ ਤੋਂ ਪਾਣੀ ਕੱਢਣ ਦੀ ਗੱਲ ਕਹੀ ਗਈ ਹੈ ਕਿ ਇਸ ਨਹਿਰ ਤੋਂ ਕੋਈ ਨਾ ਕੋਈ ਕਨੈਕਸ਼ਨ ਜਿਹੜਾ ਇਹਨਾਂ ਦੀ ਫਸਲ ਨੂੰ ਦੇ ਦਿੱਤਾ ਜਾਏਗੀ, ਇਹਨਾਂ ਦੀ ਜ਼ਮੀਨ ਨੂੰ ਦੇ ਦਿੱਤਾ ਜਾਏਗਾ। ਪਰ ਤੁਹਾਨੂੰ ਦੱਸ ਦਈਏ ਕਿ ਇਹ ਨਹਿਰ ਦੇ ਵਿੱਚ ਵੀ ਕਾਫੀ ਲੰਬੇ ਸਮੇਂ ਤੋਂ ਪਾਣੀ ਜਿਹੜਾ ਨਹੀਂ ਆਇਆ। ਬਾਪੂ, ਇਹ ਕਿੰਨੀ ਦੇਰ ਤੋਂ ਇੱਦਾਂ ਹੀ ਖੜੀ ਹੈ ਨਹਿਰ?
ਇਹ ਮਹੀਨਾ ਮਹੀਨਾ ਜੀ ਮਤਲਬ ਆਉਂਦੀ ਨਹੀਂ ਹੈਗੀ, ਸਿਆਲ 'ਚ ਤਾਂ ਇਹ ਆਉਂਦੀ ਨਹੀਂ ਹੈਗੀ।
ਹੂੰ ਹੂੰ
ਇਹ ਕਿਤੇ ਹੋਇਆ ਇਹਦੇ ਵਿੱਚ ਇੱਕ ਨਾ ਮੜੀ ਮੁਹਲਾ ਇੱਕ ਸਾਲ ਦੇ ਵਿੱਚ ਦੀ ਕਿ ਨਾ ਇਹ ਦੋ ਮਹੀਨੇ ਮਸਾਂ ਚੱਲਦਾ ਹੈ।
ਹੂੰ
ਇਹ ਸੂਆ ਕਿ ਨਾ ਇਹਦੇ ਵਿੱਚ ਪਾਣੀ ਹੈ ਹੀ ਨਹੀਂ।
ਹੂੰ
ਇੱਕ ਬਾਕੀ ਗੱਲ ਕੀ ਹੈ ਜੀ,
ਲੋਕ ਕਹੀ ਹਾਂ ਇਹ ਪਾਣੀ ਤਾਂ ਬਾਹਰ ਭੇਜ ਦਿੰਦੇ ਨੇ, ਆਹ ਸੂਏ ਖਾਲੀ ਨੇ, ਇਹ ਖਾਲੀ ਸੂਏ ਬਸ ਕਰੋੜਾਂ ਰੁਪਏ ਦਾ ਲੈ ਕੇ ਕਿ ਨਾ ਆਹ ਖਾਲੀ ਪਏ ਨੇ ਬਈ, ਪਾਣੀ ਤਾਂ ਬਿਲਕੁਲ ਆਉਂਦੀ ਨਹੀਂ ਹੈਗਾ ਸਾਨੂੰ ਨਹਿਰਾਂ 'ਚ।
ਹੂੰ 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 ਤੁਸੀਂ ਕੁਝ ਕਹਿਣਾ ਚਾਹੁੰਦੇ?
ਇਹ ਮੈਮ ਜਦੋਂ ਮਤਲਬ ਨਾ ਨਹਿਰ ਭਰ ਕੇ ਚੱਲਦੀ ਹੈ, ਉਸ ਟਾਈਮ ਦੇ ਵਿੱਚ ਇਹਦਾ ਪਾਣੀ ਵਰਤੋਂ ਚ ਆਉਂਦਾ ਹੈ।
ਹੂੰ
ਜਦੋਂ ਇਹਦੇ ਵਿੱਚ ਥੋੜਾ ਪਾਣੀ ਛੱਡਿਆ ਜਾਂਦਾ ਹੈ, ਉਸ ਟਾਈਮ ਦੇ ਵਿੱਚ ਇਹ ਜਿਹੜਾ ਇਹਨਾਂ ਨੇ ਮੈਂਡਰ ਲਾਇਆ, ਮੋਗਾ ਲਾਇਆ ਉਰੇ ਪਾਣੀ ਪੈਣ ਵਾਸਤੇ,
ਨਹੀਂ ਆਉਂਦਾ ਵੀਰੇ, ਸਾਡੇ ਨਹੀਂ ਆਉਂਦਾ
ਹੂੰ
ਇਹ ਜਦੋਂ ਥੋੜਾ ਚੱਲਦਾ ਉਹਦੇ ਵਿੱਚ ਪਾਣੀ ਵੀ ਨਹੀਂ ਜ਼ਮੀਨਾਂ ਨੂੰ ਲੱਗਦਾ ਹੈਗਾ, ਖੇਤਾਂ ਨੂੰ।
ਮੈਡਮ ਜੀ, ਸਾਡੇ ਪਾਣੀ ਆਉਂਦਾ ਜੀ ਮੋਟਰ ਇਹ ਚ
ਇਹ
ਹੂੰ
ਨਾ ਚ ਹੁਣ ਵੀ ਦੇ ਸਕਦੇ ਹੋ ਤੁਸੀਂ ਜਾ ਕੇ।
ਇਹ ਉੱਚਾ ਕਰਕੇ ਮੈਂਡਰ ਲੱਗਿਆ ਹੋਇਆ ਇਹਦਾ, ਪਾਣੀ ਨੀਵਾਂ ਕਰਕੇ ਲੱਗਿਆ।
ਉਹੀ ਕਹੀ ਹੈ ਸਾਡੇ ਪੈਂਦਾ, ਸਾਡੇ ਪੂਰਾ ਪਾਣੀ ਪੈਂਦਾ।
ਜਦੋਂ ਫੁੱਲ ਭਰ ਕੇ ਚੱਲਦੇ ਆ ਨਹਿਰ, ਉਸ ਟਾਈਮ ਦੇ ਵਿੱਚ ਉਸ ਟਾਈਮ ਦੇ ਵਿੱਚ ਪਾਣੀ ਚੜਦਾ ਇਹ ਨਹਿਰ ਦੇ ਵਿੱਚ, ਉਹਨਾਂ ਚਿਰ ਪਾਣੀ 'ਚ।
ਫੁੱਲ ਭਰ ਕੇ ਵੀ ਫੁੱਲ ਫੁੱਲ ਭਰ ਕੇ ਵੀ ਚੱਲਦਾ ਸਾਡੇ ਤਾਂ ਇਹ। ਉਹ ਨਹੀਂ ਚੜਦਾ, ਫੁੱਲ ਭਰ ਕੇ ਨਹੀਂ ਚੜਦਾ ਬਾਈ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ, ਪਿੰਡ ਆਲੋ ਅਰਖ ਦੇ ਵਿੱਚ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਜਿੱਥੇ ਅਸੀਂ ਇਹ ਬਾਪੂ ਕੁਲਵਿੰਦਰ ਹੋਣਾ ਦੀ ਜਿਹੜੀ ਮੋਟਰ ਤੁਹਾਨੂੰ ਦਿਖਾਈ ਹੈ, ਇਹਨਾਂ ਦੀ ਮੋਟਰ ਦੇ ਵਿੱਚ ਪਾਣੀ ਜਿਹੜਾ ਕੈਮੀਕਲ ਮਿਕਸ ਹੋ ਕੇ ਆ ਰਿਹਾ ਹੈ, ਕੋਕਾ ਕੋਲਾ ਕਲਰ ਦਾ ਪਾਣੀ ਹੈ। ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨੇ ਬਹੁਤ ਸਾਰੀਆਂ ਅਪੀਲਾਂ ਦਲੀਲਾਂ ਦਿੱਤੀਆਂ ਨੇ, ਪਰ ਕਿਸੇ ਵੱਲੋਂ ਵੀ ਸੁਣਵਾਈ ਇਹਨਾਂ ਦੀ ਨਹੀਂ ਕੀਤੀ ਗਈ। ਤਾਂ ਇਹਨਾਂ ਕਿਹਾ ਕਿ ਇਹ ਜਿਹੜੀ ਫਸਲ ਹੈ ਅਸੀਂ ਮੰਡੀਆਂ ਵਿੱਚ ਵੇਚ ਦਿੰਨੇ ਆ, ਫਸਲ ਅਸੀਂ ਭਾਵੇਂ ਆਪਣੇ ਘਰ 'ਚ ਨਹੀਂ ਖਾਂਦੇ, ਪਰ ਜਿਹੜੇ ਲੋਕ ਵੀ ਇਸ ਫਸਲ ਨੂੰ ਖਾਣਗੇ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਜਿਹੜਾ ਕਰਨਾ ਪਵੇਗਾ। ਤਾਂ ਤੁਹਾਨੂੰ ਦੱਸ ਦਈਏ, ਕੈਮੀਕਲ ਨੂੰ ਲੈ ਕੇ, ਪਾਣੀ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਵੱਡੀ ਜੰਗ ਜਿਹੜੀ ਹੈ ਲੋਕ ਛੇੜ ਰਹੇ ਨੇ। ਬਹੁਤ ਸਾਰੇ ਇਹੋ ਜਿਹੇ ਇਲਾਕੇ ਨੇ ਜਿੱਥੇ ਦਾ ਪਾਣੀ ਸਾਫ਼ ਲੋਕਾਂ ਨੂੰ ਨਹੀਂ ਮਿਲ ਰਿਹਾ, ਜਿੱਥੇ ਕੈਮੀਕਲ ਮਿਕਸ ਹੋ ਕੇ ਆ ਰਿਹਾ। ਜੇਕਰ ਅਸੀਂ ਮੱਤੇਵਾੜਾ ਦੀ ਵੀ ਗੱਲ ਕਰੀਏ, ਜਦੋਂ ਮੱਤੇਵਾੜਾ ਟੈਕਸਟਾਈਲ ਇੰਡਸਟਰੀ ਲਗਾਉਣ ਦੀ ਗੱਲ ਕੀਤੀ ਗਈ ਸੀ ਤਾਂ ਲੋਕਾਂ ਨੇ ਸਤਲੁਜ ਦੇ ਪਾਣੀ ਨੂੰ ਗੰਦਲਾ ਹੋਣ ਤੋਂ ਬਚਾਉਣ ਲਈ ਇੱਕ ਮੋਰਚਾ ਜਿਹੜਾ ਲਗਾਇਆ ਸੀ। ਤਾਂ ਹੁਣ ਆਮ ਇਹਨਾਂ ਲੋਕਾਂ ਦੀਆਂ ਮੋਟਰਾਂ, ਇਹ ਆਮ ਉਹ ਕਿਸਾਨ ਨੇ ਜਿਹੜੇ ਕਿ ਫਸਲ ਬੀਜਦੇ ਨੇ, ਮੰਡੀਆਂ ਦੇ ਵਿੱਚ ਸੁੱਟਦੇ ਨੇ, ਉੱਥੋਂ ਦੀ ਜੋ ਪੈਸੇ ਆਉਂਦੇ ਨੇ ਜਾਂ ਉਹੀ ਫਸਲ ਦੇ ਨਾਲ ਆਪਣਾ ਗੁਜ਼ਾਰਾ ਕਰਦੇ ਨੇ। ਇਹਨਾਂ ਦੀ ਰੋਜ਼ੀ ਰੋਟੀ ਹੈ। ਤਾਂ ਰੋਜ਼ੀ ਰੋਟੀ ਦੇ ਵਿੱਚ ਜਦੋਂ ਕੈਮੀਕਲ ਮਿਲ ਜਾਏਗਾ ਤੇ ਇਹ ਲੋਕ ਆਪਣਾ ਗੁਜ਼ਰ ਬਸਰ ਕਿਸ ਤਰੀਕੇ ਨਾਲ ਕਰਨਗੇ? ਇਹਨਾਂ ਕਿਹਾ ਕਿ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇੱਕ ਬੋਰਡ ਸਾਡੇ ਇੱਥੇ ਲਗਾ ਦਿੱਤਾ ਸੀਗਾ, ਪਰ ਉਸ ਤੋਂ ਬਾਅਦ ਕਿਸੇ ਵੀ ਤਰੀਕੇ ਦੀ ਕਾਰਵਾਈ ਜਿਹੜੀ ਨਹੀਂ ਕੀਤੀ ਗਈ। ਕਿਹਾ ਜਾਂਦਾ, ਆਸ਼ਵਾਸਨ ਦਿੱਤੇ ਜਾਂਦੇ ਆ ਕਿ ਤੁਹਾਨੂੰ ਫਲਾਨੀ ਜਗ੍ਹਾ ਤੋਂ ਕਨੈਕਸ਼ਨ ਦੇ ਦਿੱਤਾ ਜਾਏਗਾ, ਤੁਹਾਡਾ ਬੋਰ ਜਿਹੜਾ ਡੂੰਘਾ ਕਰ ਦਿੱਤਾ ਜਾਏਗਾ, ਪਰ ਸਿਰਫ ਗੱਲਾਂ ਹੀ ਨੇ। ਇਹਨਾਂ ਦੇ ਕਹਿਣ ਮੁਤਾਬਕ ਕਿਸੇ ਵੀ ਤਰੀਕੇ ਦੀ ਕੋਈ ਕਾਰਵਾਈ ਜਿਹੜੀ ਹੈ ਇਸ ਮੁੱਦੇ ਦੇ ਉੱਤੇ ਨਹੀਂ ਪਾਈ ਗਈ। ਹੁਣ ਵੇਖਣਾ ਇਹ ਹੋਏਗਾ ਕਿ ਸਰਕਾਰ ਜਿਹੜੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਇੱਕ ਹੀ ਗੱਲ ਕਹਿੰਦੀ ਹੈ ਕਿ ਅਸੀਂ ਆਮ ਜਨਤਾ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਹੈ।
ਸੀਐਮ ਏਰੀਆ ਹੀ ਵੱਜਦਾ ਹੈ ਜੀ ਇਹ ਜਿਹੜਾ ਸੰਗਰੂਰ ਇਲਾਕਾ। ਸੰਗਰੂਰ ਤੋਂ ਭਵਾਨੀਗੜ੍ਹ, ਭਵਾਨੀਗੜ੍ਹ ਤੋਂ ਇਹ ਪਿੰਡ ਬਿਲਕੁਲ ਨਜ਼ਦੀਕ ਹੈ ਜਿੱਥੇ ਅਸੀਂ ਇਸ ਵਕਤ ਮੌਜੂਦ ਹੈਗੇ ਆ। ਤਾਂ ਦੇਖਣਾ ਇਹ ਹੋਏਗਾ ਕਿ ਸੀਐਮ ਇਲਾਕਾ ਜਿਹੜਾ ਇਹ ਪੈਂਦਾ, ਤਾਂ ਸੀਐਮ ਹੁਣ ਇਹਨਾਂ ਲੋਕਾਂ ਦੀ ਸੁਣਵਾਈ ਕਰਦੇ ਨੇ ਜਾਂ ਨਹੀਂ ਕਰਦੇ, ਜਾਂ ਇੱਥੋਂ ਦੇ ਜਿਹੜੇ ਵਿਧਾਇਕ ਨੇ ਉਹ ਵੀ ਇਹਨਾਂ ਦੇ ਨਾਲ ਖੜ ਕੇ ਇਹਨਾਂ ਦੀ ਮੁਸ਼ਕਲ ਦਾ ਹੱਲ ਕਰਨਗੇ ਜਾਂ ਫਿਰ ਨਹੀਂ ਕਰਨਗੇ। ਕੈਮਰਾ ਪਰਸਨ ਰਮਨ ਦੇ ਨਾਲ Manpreet Kaur, live Punjabi T V, Sangrur.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।